ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵੇਲੇ ਇੱਕ ਭਾਈ ਮੰਝ ਜੀ ਹੋਏ ਨੇ। ਇਹ ਦੁਆਬੇ ਦੇ ਰਹਿਣ ਵਾਲੇ ਰਾਜਪੂਤ ਚੌਧਰੀ ਸਨ। ਇਹਨਾਂ ਦਾ ਸਾਰਾ ਪਰਿਵਾਰ, ਬਰਾਦਰੀ, ਪਿੰਡ ਤੇ ਸਾਰਾ ਇਲਾਕਾ ਸਖੀ ਸਰਵਰ ਨੂੰ ਪੂਜਦੇ ਸੀ, ਜਿਨ੍ਹਾਂ ਨੂੰ ਕਈ ਲੋਕ ਪੀਰ ਲਾਲਾਂ ਵਾਲਾ ਜਾਂ ਨਿਗਾਹੇ ਵਾਲਾ ਵੀ ਕਹਿੰਦੇ ਨੇ। ਜਦੋਂ ਇਹਨਾਂ ਨੇ ਗੁਰਬਾਣੀ ਸੁਣੀ ਤਾਂ ਇਹਨਾਂ ਦਾ ਮਨ ਗੁਰਬਾਣੀ ਵਿੱਚ ਜੁੜ ਗਿਆ। ਇਹਨਾਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਤੇ ਸਿੱਖੀ ਦੀ ਜਾਚਨਾ ਕੀਤੀ। ਗੁਰੂ ਪਾਤਸ਼ਾਹ ਜੀ ਨੇ ਭਾਈ ਮੰਝ ਜੀ ਨੂੰ ਸਿੱਖੀ ਬਖਸ਼ ਤਾਂ ਦਿੱਤੀ, ਲੇਕਿਨ ਇਮਤਿਹਾਨ ਪ੍ਰੀਖਿਆ ਬਹੁਤ ਡਾਢੇ ਲੀਤੇ, ਬਹੁਤ ਕਰੜੇ ਤੋਂ ਕਰੜੇ ਇਮਤਿਹਾਨ ਪਾਏ ਸਨ। ਕਹਿੰਦੇ ਭਾਈ ਮੰਝ ਜੀ ਸਖੀ ਸਰਵਰੀਆਂ ਦੇ ਸੰਗ ਲੈ ਕੇ ਜਾਂਦੇ ਹੁੰਦੇ ਸਨ। ਇੱਕ ਦਿਨ ਉਹ ਜਾ ਰਹੇ ਸੀ ਤੇ ਉਹਨਾਂ ਨੂੰ ਅੰਮ੍ਰਿਤਸਰ ਸਾਹਿਬ ਬਹੁਤ ਇਕੱਠ ਹੋਇਆ ਦਿਖਿਆ। ਉਹਨਾਂ ਨੇ ਸਿੱਖਾਂ ਨੂੰ ਉੱਥੇ ਖੜਿਆਂ ਨੂੰ ਪੁੱਛਿਆ ਵੀ ਇੱਥੇ ਕੌਣ ਬੈਠਾ ਹੈ, ਕਿਉਂ ਇੰਨੀ ਭੀੜ ਲੱਗੀ ਹੋਈ ਆ? ਤਾਂ ਸਿੱਖਾਂ ਨੇ ਦੱਸਿਆ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਪੰਜਵੀਂ ਜੋਤ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਬੈਠੇ ਹੋਏ ਨੇ। ਭਾਈ ਮੰਝ ਕਹਿੰਦਾ, ਅੱਛਾ, ਕੀ ਮੈਨੂੰ ਦਰਸ਼ਨ ਹੋ ਸਕਦੇ ਨੇ? ਤਾਂ ਸਿੱਖਾਂ ਨੇ ਕਿਹਾ, ਹਾਂ ਭਾਈ ਮੰਝ ਜਿਨ੍ਹਾਂ ਨੂੰ ਆਪਣੇ ਨਾਲ ਲੈ ਕੇ ਸਖੀ ਸਰਵਰੀਆਂ ਦੇ ਕੋਲ ਜਾ ਰਿਹਾ ਸੀ, ਉਹਨਾਂ ਨੂੰ ਉੱਥੇ ਹੀ ਖੜਾ ਕਰ ਦਿੱਤਾ ਤੇ ਕਹਿੰਦਾ ਬਈ ਇੱਥੇ ਖੜੋ, ਮੈਂ ਆਉਣਾ। ਕਹਿੰਦੇ ਜਦੋਂ ਭਾਈ ਮੰਝ ਜੀ ਨੇ ਅੰਦਰ ਜਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਇਹਦਾ ਮਨ ਨਿਹਾਲ ਹੋ ਗਿਆ, ਇਹਦਾ ਮਨ ਗਦਗਦ ਹੋ ਗਿਆ। ਭਾਈ ਮੰਝ ਗੁਰੂ ਸਾਹਿਬ ਜੀ ਨੂੰ ਕਹਿੰਦੇ, ਮਹਾਰਾਜ ਜੀ, ਮੈਨੂੰ ਸਖੀ ਸਰਵਰੀਆਂ ਦੇ ਕੋਲ ਕਿੰਨੇ ਸਾਲ ਹੋ ਗਏ ਜਾਂਦੇ ਹੋਏ ਨੂੰ, ਪਰ ਮੈਨੂੰ ਅੰਦਰ ਇੰਨਾ ਆਨੰਦ ਕਦੀ ਨਹੀਂ ਆਇਆ ਜਿੰਨਾ ਮੈਨੂੰ ਆਪ ਜੀ ਦੇ ਕੋਲ ਆ ਗਿਆ। ਉਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸੀ ਕਿ ਅਸੀਂ ਇਸ ਧਰਤੀ ਤੇ ਨਾਮ ਜਪਣ ਵਾਸਤੇ ਆਏ ਹਾਂ, ਇਹ ਜਨਮ ਵਾਰ-ਵਾਰ ਨਹੀਂ ਮਿਲਣਾ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਅਰਜਨ ਪਾਤਸ਼ਾਹ ਜੀ ਸਾਰੀ ਸੰਗਤ ਨੂੰ ਉਪਦੇਸ਼ ਦੇ ਰਹੇ ਨੇ ਤੇ ਭਾਈ ਮੰਝ ਵੀ ਸਾਰੀ ਸੰਗਤ ਦੇ ਵਿੱਚ ਬਹਿ ਕੇ ਗੁਰੂ ਸਾਹਿਬ ਜੀ ਦੇ ਉਪਦੇਸ਼ ਸੁਣਦਾ। ਸੁਣਦਿਆਂ ਸੁਣਦਿਆਂ ਉਹਦੇ ਮਨ ਤੇ ਬਹੁਤ ਹੀ ਗਹਿਰਾ ਅਸਰ ਹੋ ਗਿਆ। ਭਾਈ ਮੰਝ ਕਹਿੰਦਾ, ਹੇ ਮਨਾ, ਇੰਨਾ ਆਨੰਦ ਤਾਂ ਪਹਿਲਾਂ ਕਦੇ ਨਹੀਂ ਆਇਆ। ਕਿੰਨੇ ਕਿੰਨੇ ਸਾਲ ਹੋ ਚੁੱਕੇ ਨੇ ਸਖੀ ਸਰਵਰੀਆਂ ਨੂੰ ਪੂਜਦੇ ਹੋਏ, ਪਰ ਅੱਜ ਗੁਰੂ ਦੀ ਸੰਗਤ 'ਚ ਬਹਿ ਕੇ ਜੋ ਆਨੰਦ ਬਣਿਆ ਉਹ ਮੈਂ ਕਹਿ ਹੀ ਨਹੀਂ ਸਕਦਾ। ਹੇ ਮਨਾ, ਤੂੰ ਗੁਰੂ ਅਰਜਨ ਪਾਤਸ਼ਾਹ ਜੀ ਦੇ ਚਰਨਾਂ ਦਾ ਭੌਰਾ ਬਣ ਜਾ। ਭਾਈ ਮੰਝ ਜੀ ਉਸੇ ਵਕਤ ਖੜੇ ਹੋਏ ਤੇ ਬਾਹਰ ਜਾ ਕੇ ਜਿਹੜੇ ਉਹਨਾਂ ਦੇ ਨਾਲ ਸੰਗੀ ਸਾਥੀ ਆਏ ਸਨ, ਭਾਈ ਮੰਝ ਜੀ ਉਹਨਾਂ ਨੂੰ ਕਹਿੰਦੇ, ਬਈ ਸੁਣੋ, ਤੁਸੀਂ ਇਕੱਲੇ ਜਾਓ, ਮੈਂ ਨਹੀਂ ਤੁਹਾਡੇ ਨਾਲ ਜਾਣਾ। ਉਹਦੇ ਸਾਥੀ ਕਹਿੰਦੇ ਬਈ ਤੁਸੀਂ ਸਾਨੂੰ ਨਾਲ ਲੈ ਕੇ ਆਏ ਹੋ, ਅਸੀਂ ਇਕੱਠਿਆਂ ਨੇ ਸਖੀ ਸਰਵਰਾਂ ਦੇ ਜਾਣਾ ਸੀ, ਹੁਣ ਤੁਸੀਂ ਸਾਨੂੰ ਇਕੱਲਿਆਂ ਨੂੰ ਭੇਜ ਰਹੇ ਹੋ। ਉਦੋਂ ਭਾਈ ਮੰਝ ਜੀ ਕਹਿੰਦੇ ਵੀ ਮੈਨੂੰ ਇੱਥੇ ਪੂਰਾ ਗੁਰੂ ਮਿਲ ਗਿਆ।
ਇਸ ਲਈ ਤੁਸੀਂ ਹੁਣ ਚਲੇ ਜਾਓ, ਮੈਨੂੰ ਹੁਣ ਕਿਸੇ ਦੀ ਲੋੜ ਨਹੀਂ, ਮੈਨੂੰ ਗੁਰੂ ਅਰਜਨ ਦੇਵ ਜੀ ਦੀ ਲੋੜ ਹੈ। ਅੰਦਰ ਆ ਕੇ ਭਾਈ ਮੰਝ ਜੀ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਬੇਨਤੀ ਕਰਦੇ ਨੇ, ਹੇ ਸੱਚੇ ਪਾਤਸ਼ਾਹ ਜੀਓ, ਮੈਨੂੰ ਸਿੱਖੀ ਦੀ ਦਾਤ ਦੇ ਦਿਓ, ਮੈਨੂੰ ਮਹਾਰਾਜ ਜੀ ਆਪਣਾ ਸਿੱਖ ਬਣਾ ਲਓ। ਹੁਣ ਸਾਧ ਸੰਗਤ ਜੀ, ਇਹ ਗੱਲਬਾਤ ਸੁਣਨ ਵਾਲੀ ਕਿ ਪੁਰਾਣੇ ਸਮਿਆਂ ਦੇ ਵਿੱਚ ਸਿੱਖੀ ਕਿਵੇਂ ਮਿਲਦੀ ਸੀ। ਅੱਜ ਅਸੀਂ ਸੋਚਦੇ ਹਾਂ ਕਿ ਅਸੀਂ ਨਾਮ ਦੇ ਪਿੱਛੇ ਸਾਡੇ ਸਿੰਘ ਲੱਗਾ, ਕੌਰ ਲੱਗਿਆ ਵਾ, ਅਸੀਂ ਸਿੱਖ ਹਾਂ। ਲੇਕਿਨ ਸਿੱਖੀ ਜਾਂਦੀ ਜੇ ਕਮਾਈ, ਸਿੱਖੀ ਲੈਣੀ ਪੈਂਦੀ ਸੀ ਤੇ ਕਿਵੇਂ ਮਿਲਦੀ ਸੀ, ਉਹ ਅੱਜ ਤੁਸੀਂ ਇਸ ਕਥਾ ਵਿੱਚ ਸੁਣੋਗੇ। ਸਿੱਖੀ ਨਿਭਾਉਣ ਵਾਲਿਆਂ ਨੇ, ਸਿੱਖੀ ਵਿੱਚ ਪਾਸ ਹੋਣ ਵਾਲਿਆਂ ਨੇ ਆਪਣਾ ਬੰਦ-ਬੰਦ ਕਟਵਾਇਆ ਜੀ, ਆਪਣਾ ਖੋਪਰ ਲਵਾਇਆ ਜੀ, ਤਨ ਵਿੱਚ ਆਰਾ ਚਰਵਾਇਆ, ਤਾਂ ਜਾ ਕੇ ਸਿੱਖੀ ਮਿਲੀ। ਐ ਥੋੜੀ ਨਾ ਸਿੱਖੀ ਮਿਲਦੀ ਆ। ਸੋ ਭਾਈ ਮੰਝ ਕਹਿੰਦਾ ਵੀ ਮਹਾਰਾਜ ਜੀ, ਗੁਰੂ ਅਰਜਨ ਦੇਵ ਪਾਤਸ਼ਾਹ ਸੱਚੇ ਪਾਤਸ਼ਾਹ ਜੀਓ, ਮੈਨੂੰ ਆਪਣਾ ਸਿੱਖ ਬਣਾ ਲਓ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ, ਭਾਈ ਤੂੰ ਪਹਿਲਾਂ ਤਾਂ ਨਹੀਂ ਕਿਸੇ ਨੂੰ ਮੰਨਦਾ। ਭਾਈ ਮੰਝ ਜੀ ਕਹਿੰਦੇ ਵੀ ਹਾਂ ਮਹਾਰਾਜ ਜੀ, ਸਾਡੇ ਘਰੇ ਇੱਕ ਸਮਾਧ ਬਣੀ ਹੋਈ ਆ, ਸਖੀ ਸਰਵਰ ਦੀ ਸਮਾਧ ਉਹ ਬਣੀ ਹੋਈ ਆ, ਲੋਕੀ ਮੇਰੇ ਕੋਲ ਆਉਂਦੇ ਨੇ ਤੇ ਮੈਂ ਹਰ ਸਾਲ ਸੰਗ ਲੈ ਕੇ ਜਾਨਾ ਤੇ ਮਹਾਰਾਜ ਜੀ ਮੈਂ ਉਹਨਾਂ ਸਖੀ ਸਰਵਰਾਂ ਦੀ ਪੂਜਾ ਕਰਦਾ ਵਾਂ। ਹੁਣ ਸਾਧ ਸੰਗਤ ਜੀ, ਇਹ ਵੀ ਬਚਨ ਗੁਰੂ ਸਾਹਿਬ ਜੀ ਦਾ ਚੇਤੇ ਕਰਨ ਵਾਲਾ ਜੀ। ਮਹਾਰਾਜ ਜੀ ਕਹਿੰਦੇ, ਭਾਈ ਮੰਝ, ਸਿੱਖੀ ਤੇ ਸਿੱਖੀ ਕਦੀ ਨਹੀਂ ਜੇ ਟਿਕਦੀ। ਮਹਾਰਾਜ ਕਹਿੰਦੇ, ਨਾਲੇ ਤੂੰ ਕਬਰ ਦੀ ਪੂਜਾ ਕਰੇਗਾ ਤੇ ਨਾਲੇ ਸਾਡਾ ਸਿੱਖ ਬਣੇਗਾ, ਇਹ ਕੰਮ ਨਹੀਂ ਹੋ ਸਕਦਾ, ਸਿੱਖੀ ਤੇ ਸਿੱਖੀ ਨਹੀਂ ਟਿਕਣੀ। ਮਹਾਰਾਜ ਜੀ ਕਹਿੰਦੇ, ਭਾਈ ਮੰਝ, ਜੇ ਤੂੰ ਸਿੱਖੀ ਲੈਣੀ ਏ ਫਿਰ ਜਾਂ ਤਾਂ ਤੂੰ ਕਬਰ ਰੱਖ ਤੇ ਜਾਂ ਤੂੰ ਸਾਨੂੰ ਰੱਖ ਲੈ। ਜੇ ਤੂੰ ਕਬਰਾਂ ਦੀ ਪੂਜਾ ਤੋਂ ਹਟੇਗਾ, ਐਨਾ ਸਿੱਖ ਸਖੀ ਸਰਵਰ ਲਾਲਾਂ ਵਾਲੇ ਪੀਰ ਦੀ ਪੂਜਾ ਤੋਂ ਹਟੇਗਾ, ਤਾਂ ਤੈਨੂੰ ਜਾ ਕੇ ਸਾਡੀ ਸਿੱਖੀ ਮਿਲੂਗੀ। ਹੁਣ ਸਾਧ ਸੰਗਤ ਜੀ, ਇੱਥੇ ਗੱਲ ਥੋੜੀ ਸੋਚਣ ਵਾਲੀ ਏ, ਵਿਚਾਰਨ ਵਾਲੀ ਇਹ ਵੇ ਕਿ ਪੰਜਾਬ ਦੇ ਵਿੱਚ ਜਿਹੜੇ ਸਿੱਖ ਇਹਨਾਂ ਕਬਰਾਂ ਨੂੰ, ਪੀਰਾਂ ਨੂੰ ਪੂਜਦੇ ਨੇ ਤੇ ਫਿਰ ਉਸ ਤੋਂ ਬਾਅਦ ਗੁਰੂ ਘਰ ਵਿੱਚ ਜਾ ਕੇ ਮਹਾਰਾਜ ਨੂੰ ਮੱਥਾ ਟੇਕਦੇ ਨੇ, ਕੀ ਇਹ ਪ੍ਰਸ਼ਨ ਉਹਨਾਂ ਵਾਸਤੇ ਨਹੀਂ ਆ? ਜੇ ਗੁਰੂ ਮਹਾਰਾਜ ਜੀ ਨੇ ਭਾਈ ਮੰਝ ਨੂੰ ਸਿੱਖੀ ਤਾਂ ਦਿੱਤੀ ਕਿ ਜੇ ਭਾਈ ਮੰਝ ਕਬਰਾਂ ਨੂੰ ਪੂਜਣਾ ਛੱਡੇਗਾ, ਸਖੀ ਸਰਵਰਾਂ ਨੂੰ ਪੂਜਣਾ ਛੱਡੇਗਾ, ਤਾਂ ਜਾ ਕੇ ਭਾਈ ਮੰਝ ਨੂੰ ਸਿੱਖੀ ਦਿੱਤੀ ਮਹਾਰਾਜ ਜੀ ਨੇ। ਪਰ ਇੱਥੇ ਤੁਸੀਂ ਪੰਜਾਬ ਵਿੱਚ ਹਾਲ ਦੇਖੋ, ਗੁਰੂ ਘਰ ਵਿੱਚ ਗੁਰੂ ਮਹਾਰਾਜ ਨੂੰ ਮੱਥਾ ਟੇਕਣ ਵਾਲੇ ਤੁਹਾਨੂੰ ਕਬਰਾਂ ਤੇ ਵੀ ਮੱਥਾ ਟੇਕਦੇ ਦਿਖ ਜਾਣਗੇ, ਇਹਨਾਂ ਸਖੀ ਸਰਵਰ ਤੇ ਪੀਰਾਂ ਨੂੰ ਵੀ ਮੱਥਾ ਟੇਕਦੇ ਦਿਖ ਜਾਣਗੇ। ਜਿਹੜੇ ਕਬਰਾਂ ਨੂੰ ਤੇ ਪੀਰਾਂ ਨੂੰ ਪੂਜਦੇ ਨੇ ਉਹਨਾਂ ਨੂੰ ਮੁਬਾਰਕ, ਲੇਕਿਨ ਜੇ ਤੁਸੀਂ ਸਿੱਖ ਬਣਨਾ ਏ ਤਾਂ ਤੁਹਾਨੂੰ ਇਹ ਚੀਜ਼ਾਂ ਛੱਡਣੀਆਂ ਪੈਣਗੀਆਂ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਹੁਕਮ ਵੀ ਏ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨੇ ਕਿ ਸਿੱਖੀ ਤੇ ਸਿੱਖੀ ਨਹੀਂ ਟਿਕਦੀ, ਜੇ ਸਿੱਖ ਬਣਨਾ ਤਾਂ ਤੁਹਾਨੂੰ ਇਹ ਚੀਜ਼ਾਂ ਛੱਡਣੀਆਂ ਪੈਣੀਆਂ ਨੇ। ਸੋ ਭਾਈ ਮੰਝ ਜੀ ਕਹਿੰਦੇ ਵੀ ਗੁਰੂ ਮਹਾਰਾਜ ਜੀ, ਮੈਨੂੰ ਆਪਣਾ ਸਿੱਖ ਬਣਾ ਲਓ, ਮੈਂ ਇਹਨਾਂ ਕਬਰਾਂ ਤੋਂ ਕੀ ਕਰਾਂ?
ਜਿਹਨੇ ਮੈਨੂੰ ਸ਼ਾਂਤੀ, ਆਨੰਦ, ਸਿਮਰਨ ਨਹੀਂ ਦਿੱਤਾ, ਤਾਂ ਮੈਂ ਉੱਥੋਂ ਕੀ ਕਰਨਾ? ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ, ਭਾਈ ਮੰਝ, ਇੱਕੋ ਚੀਜ਼ ਟਿਕਣੀ ਹੈ, ਜਾਂ ਤੇਰੀ ਸਿੱਖੀ ਜਾਂ ਤੇਰੀ ਇਹ ਸਖੀ ਸਰਵਰ ਦੀ ਪੂਜਾ। ਭਾਈ ਮੰਝ ਕਹਿੰਦਾ ਵੀ ਹਾਂ ਮਹਾਰਾਜ ਜੀ, ਮੈਂ ਆਪ ਜੀ ਦੀ ਸਿੱਖੀ ਨੂੰ ਧਾਰਨ ਕਰਾਂਗਾ ਤੇ ਇਹਨਾਂ ਦੀ ਪੂਜਾ ਨੂੰ ਮੈਂ ਛੱਡ ਦਿਆਂਗਾ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਵੀ ਜਾ, ਆਪਣੇ ਘਰੇ ਜਾ, ਉਹ ਜਿਹੜੀ ਤੇਰੇ ਘਰੇ ਸਮਾਧ ਬਣੀ ਹੋਈ ਹੈ ਉਹਨੂੰ ਦੂਰ ਕਰ, ਫਿਰ ਜਾ ਕੇ ਤੈਨੂੰ ਸਿੱਖੀ ਮਿਲੇਗੀ। ਭਾਈ ਮੰਝ ਆਪਣੇ ਘਰੇ ਜਾਂਦਾ, ਆਪਣੀ ਘਰਵਾਲੀ ਨੂੰ ਆਖਦਾ, ਭਗਵਾਨੇ ਮੈਨੂੰ ਪੂਰੇ ਗੁਰੂ ਦੀ ਸੰਗਤ ਮਿਲ ਗਈ ਆ, ਅਸੀਂ ਅੱਜ ਤੋਂ ਉਸ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਮੰਨਣਾ ਵਾ, ਉਹ ਪੂਰਾ ਗੁਰੂ ਸਾਡਾ ਪਾਰ ਉਤਾਰਾ ਕਰੇਗਾ। ਤੇ ਉਹਨੇ ਇਹ ਕਹਿ ਦਿੱਤਾ ਕਿ ਅਸੀਂ ਅੱਜ ਤੋਂ ਬਾਅਦ ਕਿਸੇ ਕਬਰ ਨੂੰ, ਪੀਰ ਨੂੰ, ਮੜੀ ਮਸਾਣੀ ਨੂੰ ਨਹੀਂ ਜੇ ਮੰਨਣਾ। ਤੇ ਉਹਦੇ ਕੋਲ ਜਿੰਨੇ ਵੀ ਲੋਕ ਆਉਂਦੇ ਸਨ ਉਹਨਾਂ ਸਾਰਿਆਂ ਨੂੰ ਰੋਕ ਦਿੱਤਾ ਤੇ ਕਹਿ ਦਿੱਤਾ ਵੀ ਅੱਜ ਤੋਂ ਬਾਅਦ ਮੇਰੇ ਕੋਲ ਕਿਸੇ ਨੇ ਨਹੀਂ ਜੇ ਆਉਣਾ। ਉਹਨੇ ਆਪਣੇ ਪਿੰਡ ਵਿੱਚ ਆ ਕੇ ਜਿਹੜੀ ਇਹਦੇ ਘਰੇ ਕਬਰ ਬਣੀ ਹੋਈ ਸੀ ਨਾ, ਉਹਨੇ ਉਹ ਸਾਰੀ ਭੰਨ ਦਿੱਤੀ ਤੇ ਸਭ ਨੂੰ ਕਹਿ ਦਿੱਤਾ ਵੀ ਅੱਜ ਤੋਂ ਬਾਅਦ ਮੇਰੇ ਕੋਲ ਕੋਈ ਨਾ ਆਵੇ, ਅੱਜ ਤੋਂ ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸਿੱਖ ਬਣ ਗਿਆ ਵਾਂ। ਕਬਰ ਭੰਨ ਕੇ ਉਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪਹੁੰਚ ਗਿਆ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ, ਭਾਈ ਮੰਝ, ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਗੁਰੂ ਅਰਜਨ ਪਾਤਸ਼ਾਹ ਜੀ ਨੂੰ ਭਾਈ ਮੰਝ ਕਹਿੰਦਾ, ਮਹਾਰਾਜ ਮੈਂ ਸਾਰੀ ਕਬਰ ਭੰਨ ਕੇ ਆਇਆ, ਮਹਾਰਾਜ ਹੁਣ ਮੈਨੂੰ ਕੁਝ ਨਹੀਂ ਚਾਹੀਦਾ ਹੋਰ, ਮੈਂ ਤਾਂ ਸਿਰਫ ਤੁਹਾਡੇ ਚਰਨਾਂ ਨਾਲ ਜੁੜਨਾ ਹੁਣ। ਉਦੋਂ ਗੁਰੂ ਅਰਜਨ ਪਾਤਸ਼ਾਹ ਜੀ ਨੇ ਭਾਈ ਮੰਝ ਨੂੰ ਗੁਰਮੰਤਰ ਦੀ ਦਾਤ ਦਿੱਤੀ ਤੇ ਆਖਿਆ, ਜਿੰਨਾ ਚਿਰ ਅਸੀਂ ਬੁਲਾਉਂਦੇ ਨਹੀਂ ਓਨਾ ਚਿਰ ਤੂੰ ਆਉਣਾ ਨਹੀਂ, ਸਾਡੇ ਕੋਲ ਤੂੰ ਜਾ ਆਪਣੇ ਘਰ ਰਹਿ, ਜਿੰਨਾ ਚਿਰ ਅਸੀਂ ਸੁਨੇਹਾ ਨਹੀਂ ਨਾ ਦਿੰਦੇ ਓਨਾ ਚਿਰ ਤੂੰ ਸਾਡੇ ਕੋਲ ਆਉਣਾ ਨਹੀਂ, ਵਾਪਸ ਚਲਿਆ ਜਾ। ਭਰੇ ਮਨ ਨਾਲ ਸਾਧ ਸੰਗਤ ਜੀ, ਕੋਈ ਆਮ ਵਿਅਕਤੀ ਨਹੀਂ ਸੀ ਇਹ, ਰਾਜਪੂਤ ਚੌਧਰੀ, 72 ਪਿੰਡਾਂ ਦਾ ਚੌਧਰੀ ਸੀ ਭਾਈ ਮੰਝ। ਜਿੱਧਰ ਨੂੰ ਭਾਈ ਮੰਝ ਜਾਂਦਾ ਹੁੰਦਾ ਸੀ ਉਧਰ ਨੂੰ ਲੋਕ ਸਲਾਮਾਂ ਕਰਦੇ ਸੀ। ਇਹਦੇ ਕੋਲ ਬਹੁਤ ਜ਼ਿਆਦਾ ਜ਼ਮੀਨ ਸੀ, ਬਹੁਤ ਤਕੜਾ ਕਾਰੋਬਾਰ ਸੀ, ਇਹਦੇ ਕੋਲ ਪੈਸੇ ਦੀ ਕੋਈ ਥੋੜ ਹੀ ਨਹੀਂ ਸੀ। ਇਹਦੇ ਘਰ ਦੇ ਵਿੱਚ ਬਹੁਤ ਸਾਰੀਆਂ ਮੱਝਾਂ, ਗਾਵਾਂ ਤੇ ਹੋਰ ਬਹੁਤ ਪਸ਼ੂ ਸਨ। ਹੁਣ ਸਾਧ ਸੰਗਤ ਜੀ ਵੇਖੋ ਕਿਵੇਂ ਪਰਖਾਂ ਹੁੰਦੀਆਂ ਨੇ ਇੱਕ ਸਿੱਖ ਦੀਆਂ। ਕਹਿੰਦੇ ਜਦੋਂ ਭਾਈ ਮੰਝ ਨੇ ਕਬਰ ਨੂੰ ਤੋੜਿਆ ਤਾਂ ਇਹਦੀਆਂ ਜਿੰਨੀਆਂ ਵੀ ਮੱਝਾਂ ਸਨ ਉਹ ਮਰਨੀਆਂ ਸ਼ੁਰੂ ਹੋ ਗਈਆਂ ਤੇ ਸਾਰੇ ਪਿੰਡ ਵਿੱਚ ਖਬਰ ਫੈਲ ਗਈ ਵੀ ਭਾਈ ਮੰਝ ਦੀਆਂ ਮੱਝਾਂ ਮਰਨੀਆਂ ਸ਼ੁਰੂ ਹੋ ਗਈਆਂ। ਅੱਜ 2, ਕੱਲ੍ਹ ਨੂੰ 2, ਪਰਸੋਂ 4 ਮੱਝਾਂ ਮਰ ਗਈਆਂ। ਐਵੇਂ ਨਿੱਤ ਮੱਝਾਂ ਮਰੀ ਜਾ ਰਹੀਆਂ ਨੇ ਤੇ ਇੱਕ ਦਿਨ ਆ ਕੇ ਇਹਦੇ ਸਾਰੇ ਪਸ਼ੂ ਹੀ ਮਰ ਗਏ, ਕੋਈ ਵੀ ਨਾ ਬਚਿਆ। ਹੁਣ ਸਾਧ ਸੰਗਤ ਜੀ ਸੁਭਾਵਿਕ ਜਿਹੀ ਗੱਲ ਆ ਬਈ ਸਾਰੇ ਲੋਕਾਂ ਦੇ ਵਿੱਚ ਇਹ ਗੱਲਾਂ ਸ਼ੁਰੂ ਹੋ ਗਈਆਂ ਕਿ ਐਨੇ ਪੀਰ ਦੀ ਫਕੀਰ ਦੀ ਕਬਰ ਢਾਹੀ ਏ, ਸਖੀ ਸਰਵਰਾ ਦੀ ਕਬਰ ਢਾਹੀ ਏ, ਇਹਦੇ ਤੇ ਹੁਣ ਪੀਰ ਪੁੱਠਾ ਪੈ ਗਿਆ। ਹੁਣ ਇਹਦੇ ਨਾਲ ਇਹ ਜੋ ਕੁਝ ਵੀ ਹੋ ਰਿਹਾ ਨਾ ਤਾਂ ਹੀ ਹੋ ਰਿਹਾ ਵਾ, ਕਿਉਂਕਿ ਇਹਨੇ ਕਬਰ ਢਾਈ ਆ। ਹੁਣ ਸਾਧ ਸੰਗਤ ਜੀ 72 ਪਿੰਡਾਂ ਦਾ ਚੌਧਰੀ ਭਾਈ ਮੰਝ ਉਹਨੂੰ ਸਾਰੇ ਲੋਕ ਇਕੱਠੇ ਹੋ ਕੇ ਕਹਿਣ ਲੱਗੇ ਵੀ ਭਾਈ ਮੰਝ, ਤੇਰੀਆਂ ਮੱਝਾਂ ਮਰ ਗਈਆਂ, ਤੂੰ ਕਬਰ ਢਾਈ ਆ, ਤੇਰੇ ਕਾਰਨ ਪਿੰਡ ਤੇ ਵੀ ਆਫਤ ਆ ਸਕਦੀ ਆ, ਤੇਰੇ ਤੇ ਪੀਰ ਪੁੱਠਾ ਹੋ ਗਿਆ, ਤੇਰੇ ਨਾਲ ਪੀਰ ਨਾਰਾਜ਼ ਆ, ਤੇਰੇ ਕਾਰਨ ਪਿੰਡ ਨੂੰ ਨਾ ਕੋਈ ਨੁਕਸਾਨ ਹੋ ਜੇ। ਭਾਈ ਮੰਝ ਨੂੰ ਸਾਰੇ ਲੋਕ ਕਹਿੰਦੇ ਆ ਵੀ ਭਾਈ ਮੰਝ, ਤੈਨੂੰ ਕਹਿਣ ਦੀ ਲੋੜ ਨਾ ਪਵੇ, ਆ ਤੇਰੇ ਅੱਗੇ ਹੱਥ ਜੋੜਦੇ ਆ ਵੀ ਆਪਣਾ ਪਰਿਵਾਰ ਲੈ ਕੇ ਇੱਥੋਂ ਚਲੇ ਜਾ, ਪਿੰਡ ਖਾਲੀ ਕਰ ਦੇ। ਕਹਿੰਦੇ ਉਹ 72 ਪਿੰਡਾਂ ਦਾ ਚੌਧਰੀ, ਰਾਜਪੂਤ ਚੌਧਰੀ ਭਾਈ ਮੰਝ ਆਪਣਾ ਪਿੰਡ ਖਾਲੀ ਕਰ ਦਿੰਦਾ। ਉਹਦੀ ਜ਼ਮੀਨ ਲੋਕਾਂ ਨੇ ਮੱਲ ਲਈ। ਭਾਈ ਮੰਝ ਦੇ ਘਰੇ ਇੱਕ ਤਾਂ ਉਹਨਾਂ ਦੀ ਘਰਵਾਲੀ ਸੀ ਤੇ ਇੱਕ ਉਹਨਾਂ ਦੀ ਧੀ। ਭਾਈ ਮੰਝ ਆਪਣੀ ਘਰਵਾਲੀ ਤੇ ਆਪਣੀ ਧੀ ਨੂੰ ਲੈ ਕੇ ਤੁਰਿਆ ਜਾਂਦਾ। ਸਾਧ ਸੰਗਤ ਜੀ, ਸੋਚਣ ਵਾਲੀ ਗੱਲ ਇਹ ਵਾ ਵੀ ਜੇ ਇਹ ਸਮਾਂ ਸਾਡੇ ਤੇ ਬਣ ਆਵੇ, ਅਸੀਂ ਤਾਂ ਗੁਰੂ ਨੂੰ, ਪਰਮਾਤਮਾ ਨੂੰ ਲਾਹਨਤਾਂ ਪਾਵਾਂਗੇ, ਤਾਂ ਜਾਂ ਹੋ ਸਕਦਾ ਵੀ ਗੁਰੂ ਨਾਲ, ਪਰਮੇਸ਼ਰ ਨਾਲ ਨਾਰਾਜ਼ ਹੀ ਹੋ ਜਾਈਏ, ਤੇ ਕੀ ਪਤਾ ਇਹ ਵੀ ਆਖ ਦਈਏ ਵੀ ਅਸੀਂ ਤੇਰਾ ਕੀ ਵਿਗਾੜਿਆ ਸੀ, ਤੂੰ ਸਾਡੇ ਤੇ ਇਸ ਤਰ੍ਹਾਂ ਕੀਤਾ, ਸਾਡੇ ਤੇ ਇਹੋ ਜਿਹੇ ਦਿਨ ਲਿਆਂਦੇ, ਅਸੀਂ ਤਾਂ ਤੇਰੇ ਸਿੱਖ ਬਣਨ ਆਏ ਸੀ, ਪਰ ਤੂੰ ਸਾਨੂੰ ਘਰੋਂ ਹੀ ਬੇਘਰ ਕਰ ਦਿੱਤਾ। ਪਰ ਸਾਧ ਸੰਗਤ ਜੀ, ਧੰਨ ਆ ਭਾਈ ਮੰਝ, ਜਿਨ੍ਹਾਂ ਨੇ ਗੁਰੂ ਅਰਜਨ ਪਾਤਸ਼ਾਹ ਜੀ ਦੀ ਹਰ ਪਰਖ ਚੋਂ, ਹਰ ਟੈਸਟ ਦੇ ਵਿੱਚੋਂ, ਹਰ ਇਮਤਿਹਾਨ ਦੇ ਵਿੱਚੋਂ ਸਫਲਤਾ ਪ੍ਰਾਪਤ ਕੀਤੀ। ਤਾਂ ਹੀ ਤਾਂ ਹੁਣ ਤੱਕ ਭਾਈ ਮੰਝ ਵਰਗਾ ਕੋਈ ਨਹੀਂ ਹੋਇਆ। ਜੇ ਭਾਈ ਮੰਝ ਵਰਗਾ ਬਣਨਾ ਤਾਂ ਭਾਈ ਮੰਝ ਜੀ ਵਰਗਾ ਪਿਆਰ ਵੀ ਲੈ ਕੇ ਆਉਣਾ ਪੈਣਾ। ਉਹ 72 ਪਿੰਡਾਂ ਦੇ ਚੌਧਰੀ ਨੂੰ ਪਿੰਡ ਵਾਲਿਆਂ ਨੇ ਬਾਹਰ ਕੱਢ ਦਿੱਤਾ। ਭਾਈ ਮੰਝ ਆਪਣੀ ਧੀ ਨੂੰ ਤੇ ਘਰਵਾਲੀ ਨੂੰ ਥਾਵਾਂ ਥਾਵਾਂ ਤੇ ਲੈ ਕੇ ਫਿਰਦਾ ਵੀ ਹੁਣ ਕਿੱਥੇ ਜਾਈਏ। ਛੋਟੀ ਜਿਹੀ ਭਾਈ ਮੰਝ ਜੀ ਦੀ ਧੀ ਰੋਂਦੀ ਪਈ ਹੈ। ਭਾਈ ਮੰਝ ਦੀ ਘਰਵਾਲੀ ਕਹਿੰਦੀ ਵੀ ਠੀਕ ਆ, ਅਸੀਂ ਗੁਰੂ ਅਰਜਨ ਪਾਤਸ਼ਾਹ ਜੀ ਦੇ ਸਿੱਖ ਤਾਂ ਬਣ ਗਏ ਆ, ਲੇਕਿਨ ਇਹ ਤਾਂ ਸਾਡਾ ਘਰ ਵੀ ਹੱਥੋਂ ਚਲੇ ਗਿਆ। ਇਹ ਤਾਂ ਸਾਧ ਸੰਗਤ ਜੀ, ਉਸ ਸਮੇਂ ਜੇ ਅਸੀਂ ਉਹਨਾਂ ਹਾਲਾਤਾਂ ਵਿੱਚ ਖੜੇ ਹੋਵਾਂਗੇ ਤਾਂ ਹੀ ਆਪਾਂ ਉਹਨਾਂ ਹਾਲਾਤਾਂ ਨੂੰ ਮਹਿਸੂਸ ਕਰ ਸਕਦੇ ਹਾਂ ਕਿ ਉਹਨਾਂ ਹਾਲਾਤਾਂ ਦੇ ਵਿੱਚ ਇੱਕ ਸਿੱਖ ਆਪਣੇ ਗੁਰੂ ਵੱਲ ਕਿਵੇਂ ਵੇਖਦਾ ਹੋਵੇਗਾ, ਕਿਵੇਂ ਆਪਣੇ ਗੁਰੂ ਬਾਰੇ ਸੋਚਦਾ ਹੋਵੇਗਾ। ਧੰਨ ਭਾਈ ਮੰਝ, ਜਿਹੜੇ ਰੱਤੀ ਭਰ ਵੀ ਨਹੀਂ ਡੋਲੇ, ਜਿਹੜੇ ਗੁਰੂ ਸਾਹਿਬ ਜੀ ਦਾ ਹੁਕਮ ਮੰਨਦੇ ਪਏ ਨੇ। ਗੁਰੂ ਪਾਤਸ਼ਾਹ ਜੀ ਨੇ ਆਖਿਆ ਸੀ, ਭਾਈ ਮੰਝ, ਜਿੰਨਾ ਚਿਰ ਅਸੀਂ ਬੁਲਾਵਾਂਗੇ ਨਹੀਂ, ਓਨਾ ਚਿਰ ਆਉਣਾ ਨਹੀਂ ਵਾਪਸ। ਤੂੰ ਗੁਰਮੰਤਰ ਦਾ ਜਾਪ ਕਰ, ਗੁਰਮੰਤਰ ਦਾ ਅਭਿਆਸ ਕਰ। ਭਾਈ ਮੰਝ ਗੁਰਮੰਤਰ ਦਾ ਅਭਿਆਸ ਕਰਦਾ ਪਿਆ, ਗੁਰੂ ਪਾਤਸ਼ਾਹ ਜੀ ਦੇ ਹੁਕਮਾਂ ਤੇ ਪਹਿਰਾ ਦੇ ਰਿਹਾ। ਗੁਰੂ ਸਾਹਿਬ ਜੀ ਦਾ ਹੁਕਮ ਸੀ, ਸਿੱਖੀ ਤੇ ਸਿੱਖੀ ਨਹੀਂ ਟਿਕਣੀ। ਭਾਈ ਮੰਝ ਨੇ ਗੁਰੂ ਸਾਹਿਬ ਜੀ ਦੇ ਹਰ ਹੁਕਮ ਨੂੰ ਸੱਤ ਕਰਕੇ ਮੰਨਿਆ। ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਇੱਕ ਸਮਾਂ ਅਜਿਹਾ ਵੀ ਆਉਂਦਾ ਜਦੋਂ ਆਪਣੇ ਵੀ ਦੁਸ਼ਮਣ ਬਣ ਜਾਂਦੇ ਆ।
ਜਿਨ੍ਹਾਂ ਨੂੰ ਅਸੀਂ ਆਪਣੇ ਕਹਿੰਦੇ ਹਾਂ, ਜਿਨ੍ਹਾਂ ਤੇ ਅਸੀਂ ਬਹੁਤ ਮਾਣ ਕਰਦੇ ਹਾਂ, ਇੱਕ ਦਿਨ ਉਹ ਵੀ ਸਾਡੇ ਵੱਲ ਉਂਗਲ ਕਰ ਦਿੰਦੇ ਨੇ, ਉਹੀ ਸਾਨੂੰ ਮਾਰਨ ਨੂੰ ਪੈਂਦੇ ਨੇ। ਪਰ ਕੇਵਲ ਸੰਸਾਰ ਵਿੱਚ ਇੱਕ ਹੈ ਜਿਹੜਾ ਸਾਡੇ ਨਾਲ, ਸਾਡੇ ਵਾਸਤੇ ਹਮੇਸ਼ਾ ਖੜਾ, ਉਹ ਹੈ ਸਾਡਾ ਗੁਰੂ। ਸਾਡਾ ਗੁਰੂ ਸੱਚੇ ਪਾਤਸ਼ਾਹ ਸਾਨੂੰ ਸਦਾ ਵੇਖਦੇ ਨੇ, ਸਾਡੀ ਸਦਾ ਸਹਾਇਤਾ ਕਰਦੇ ਨੇ। ਬਸ ਸ਼ਰਤ ਸਾਡਾ ਪ੍ਰੇਮ ਤੇ ਸਾਡਾ ਵਿਸ਼ਵਾਸ ਗੁਰੂ ਸਾਹਿਬ ਜੀ ਦੇ ਵਿੱਚ ਭਰਪੂਰ ਹੋਵੇ। ਭਾਈ ਮੰਝ ਜੀ ਤੁਰੇ ਜਾਂਦੇ ਨੇ, ਕੋਈ ਉਹਨਾਂ ਨੂੰ ਰਾਤ ਕੱਟਣ ਵਾਸਤੇ ਥਾਂ ਨਹੀਂ ਦਿੰਦਾ। ਕੱਚੇ ਰਸਤੇ ਨੇ, ਭਾਈ ਮੰਝ ਜੀ ਨੇ ਉਹਨਾਂ ਕੱਚੇ ਰਸਤਿਆਂ ਤੇ ਹੀ ਰਾਤ ਕੱਟ ਲਈ। ਹੁਣ ਜਦੋਂ ਅਗਲਾ ਦਿਨ ਚੜ੍ਹੇਗਾ, ਅਗਲੇ ਦਿਨ ਦੀ ਉਦੋਂ ਹੀ ਵੇਖਾਂਗੇ। ਉਹ 72 ਪਿੰਡਾਂ ਦਾ ਚੌਧਰੀ ਇੱਕ ਜ਼ਿਮੀਂਦਾਰ ਨੂੰ ਕਹਿੰਦਾ ਵੀ ਭਾਈ ਮੈਨੂੰ ਆਪਣੇ ਘਰ ਦੇ ਵਿੱਚ ਰੱਖ ਲਾ। ਕਿੱਥੇ ਇੱਕ ਚੌਧਰੀ ਤੇ ਕਿੱਥੇ ਅੱਜ ਇੱਕ ਨੌਕਰ ਬਣ ਗਿਆ। ਕਹਿੰਦੇ ਉਹ ਜ਼ਿਮੀਂਦਾਰ ਇਹਨਾਂ ਨੂੰ ਕੰਮ ਦੇ ਬਦਲੇ ਰੋਟੀ ਦਿੰਦਾ ਸੀ ਤੇ ਭਾਈ ਮੰਝ ਜੀ ਨੇ ਖੇਤਾਂ ਦੇ ਵਿੱਚ ਇੱਕ ਛਪਰੀ ਬਣਾ ਲਈ, ਉੱਥੇ ਹੀ ਪ੍ਰਸ਼ਾਦਾ ਪਕਾਉਂਦੇ ਤੇ ਉੱਥੇ ਹੀ ਖਾ ਲੈਂਦੇ। ਇਹ ਕਿਹੋ ਜਿਹੇ ਹਾਲਾਤ ਬਣ ਗਏ ਨੇ ਭਾਈ ਮੰਝ ਦੇ। ਇੱਥੇ ਲੋਕੀ ਸਲਾਮਾਂ ਕਰਦੇ ਸੀ ਤੇ ਜੇ ਕਿਤੇ ਲੰਘਦੇ ਵੜਦੇ ਨੂੰ ਭਾਈ ਮੰਝ ਜੀ ਨੂੰ ਲੋਕ ਮਿਲ ਪੈਣ ਤਾਂ ਝੁੱਕ ਝੁੱਕ ਕੇ ਨਮਸਕਾਰਾਂ ਕਰਦੇ ਸਨ। ਪਰ ਅੱਜ ਵੇਖੋ, ਇੱਕ ਜ਼ਿਮੀਂਦਾਰ ਦੇ ਖੇਤਾਂ ਵਿੱਚ ਘਰ ਵਿੱਚ ਜਿਹੜਾ ਸੀ ਉਹ ਨੌਕਰ ਬਣ ਕੇ ਰਹਿ ਗਏ ਨੇ। ਲੋਕੀ ਆਪਸ ਵਿੱਚ ਗੱਲਾਂ ਕਰਦੇ ਨੇ, ਇਹਨੂੰ ਪੀਰ ਦਾ ਸਰਾਪ ਪੈ ਗਿਆ, ਇਹਦੇ ਤੇ ਪੀਰ ਪੁੱਠਾ ਪੈ ਗਿਆ, ਇਹਦੇ ਨਾਲ ਪੀਰ ਨਾਰਾਜ਼ ਹੈ, ਤਾਂ ਹੀ ਇਹਦੇ ਸਾਰੇ ਕੰਮ ਵਿਗੜ ਗਏ ਨੇ, ਇਹਦੀ ਇਹ ਦੁਰਦਸ਼ਾ ਹੋਈ ਏ। ਭਾਈ ਮੰਝ ਦੀਆਂ ਮੱਝਾਂ ਮਰ ਗਈਆਂ, ਪਿੰਡ ਵਿੱਚੋਂ ਕੱਢਤਾ, ਇਹਦੀ ਸਾਰੀ ਜ਼ਮੀਨ 72 ਪਿੰਡਾਂ ਦੀ ਜਿਹੜੀ ਜਾਇਦਾਦ ਸੀ ਉਹ ਇਹਦੇ ਕੋਲੋਂ ਖੋਹ ਲਈ, ਇਹਦੇ ਕੋਲ ਹੁਣ ਕੁਝ ਵੀ ਨਹੀਂ ਰਿਹਾ। ਭਾਈ ਮੰਝ ਦੀ ਘਰਵਾਲੀ ਕਹਿੰਦੀ, ਅਸੀਂ ਐ ਨਾ ਕਰੀਏ ਕਿ ਅਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹੀ ਜਾ ਵੜੀਏ, ਅਸੀਂ ਗੁਰੂ ਅਰਜਨ ਦੇਵ ਜੀ ਕੋਲ ਰਹਿ ਲੈਂਦੇ ਹਾਂ। ਭਾਈ ਮੰਝ ਕਹਿੰਦਾ, ਭਗਵਾਨ ਨੇ ਮੈਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਹੁਕਮ ਆ ਬਈ ਜਿੰਨਾ ਚਿਰ ਅਸੀਂ ਬੁਲਾਉਂਦੇ ਨਹੀਂ ਓਨਾ ਚਿਰ ਆਉਣਾ ਨਹੀਂ। ਇਹਨੂੰ ਕਹਿੰਦੇ ਨੇ ਸਿਦਕੀ ਸਿੱਖ, ਜਿੰਨਾ ਚਿਰ ਅਸੀਂ ਬੁਲਾਈਏ ਨਾ ਓਨਾ ਚਿਰ ਆਉਣਾ ਨਹੀਂ। ਭਾਈ ਮੰਝ ਜੀ ਕਹਿੰਦੇ, ਹੁਣ ਅਸੀਂ ਉੱਥੇ ਕਿਵੇਂ ਜਾਈਏ? ਕਹਿੰਦੇ ਕੁਝ ਦਿਨਾਂ ਬਾਅਦ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇੱਕ ਸਿੱਖ ਨੂੰ ਬੁਲਾਇਆ ਤੇ ਆਖਿਆ, ਆਹ ਚਿੱਠੀ ਲੈ ਜਾ, ਆਹ ਫਲਾਣੀ ਥਾਂ ਤੇ ਸਾਡਾ ਸਿੱਖ ਬੈਠਾ, ਉਹਨੂੰ ਚਿੱਠੀ ਦੇ ਆ। ਉਹ ਸਿੱਖ ਹਰਮੰਦਰ ਸਾਹਿਬ ਤੋਂ ਤੁਰਦਾ ਤੇ ਜਿੱਥੇ ਭਾਈ ਮੰਝ ਜੀ ਰਹਿ ਰਹੇ ਸੀ ਉੱਥੇ ਭਾਈ ਮੰਝ ਜੀ ਨੂੰ ਚਿੱਠੀ ਦੇਣ ਆਉਂਦਾ। ਭਾਈ ਮੰਝ ਜੀ ਨੂੰ ਮਿਲ ਕੇ ਕਹਿੰਦਾ, ਭਾਈ ਮੰਝ, ਤੇਰੇ ਗੁਰੂ ਨੇ ਤੈਨੂੰ ਚਿੱਠੀ ਭੇਜੀ ਹੈ। ਭਾਈ ਮੰਝ ਕਹਿੰਦਾ, ਅੱਛਾ। ਭਾਈ ਮੰਝ ਨੂੰ ਇੱਕੋ ਦਮ ਹੀ ਚਾਅ ਚੜ੍ਹ ਗਿਆ। ਭਾਈ ਮੰਝ ਨੇ ਉਸੇ ਵਕਤ ਆਪਣੀ ਘਰਵਾਲੀ ਨੂੰ ਆਵਾਜ਼ ਮਾਰੀ, ਭਗਵਾਨੇ ਛੇਤੀ ਆ, ਤੂੰ ਕਹਿੰਦੀ ਸੀ ਅਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਾ ਵੜੀਏ ਤੇ ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਚਿੱਠੀ ਭੇਜੀ ਆ।
ਇਹਦੇ ਵਿੱਚ ਪੱਕਾ ਹੀ ਲਿਖਿਆ ਹੋਣਾ ਵਾ ਵੀ ਤੁਸੀਂ ਹਰਿਮੰਦਰ ਸਾਹਿਬ ਆ ਜਾਓ। ਭਾਈ ਮੰਝ ਜੀ ਨੇ ਤਾਂ ਇਹ ਸੋਚ ਕੇ ਚਿੱਠੀ ਜਿਹੜੀ ਸੀ ਉਹ ਖੋਲ੍ਹੀ ਸੀ, ਪਰ ਚਿੱਠੀ ਦੇ ਵਿੱਚ ਕੁਝ ਹੋਰ ਹੀ ਲਿਖਿਆ ਸੀ। ਚਿੱਠੀ ਦੇ ਵਿੱਚ ਲਿਖਿਆ ਸੀ ਕਿ ਗੁਰੂ ਕੇ ਲੰਗਰਾਂ ਵਾਸਤੇ ਭਾਈ ਮੰਝ 100 ਰੁਪਏ ਭੇਟਾ ਭੇਜ ਦਿਓ। ਭਾਈ ਮੰਝ ਸੋਚਦਾ ਵੀ ਮੈਨੂੰ ਤਾਂ ਇਹ ਸੀ ਕਿ ਮੈਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਹਰਿਮੰਦਰ ਸਾਹਿਬ ਸੱਦਿਆ, ਪਰ ਇਹ ਤਾਂ ਗੁਰੂ ਪਾਤਸ਼ਾਹ ਜੀ ਨੇ ਹੋਰ ਹੀ ਪਰਖ ਪਾ ਦਿੱਤੀ ਹੈ। ਸਾਧ ਸੰਗਤ ਜੀ, ਇਹ ਇਤਿਹਾਸ ਕਹਿੰਦਾ ਵੀ ਜਿੰਨੀ ਪਰਖ ਭਾਈ ਮੰਝ ਜੀ ਦੇ ਜੀਵਨ ਵਿੱਚ ਹੋਈ, ਇੰਨੀ ਪਰਖ ਅੱਜ ਤੱਕ ਕਿਸੇ ਹੋਰ ਗੁਰਸਿੱਖ ਦੀ ਨਹੀਂ ਜੇ ਹੋਈ। ਸੋ ਭਾਈ ਮੰਝ ਕਹਿੰਦਾ ਵੀ ਮੇਰੇ ਕੋਲ ਸਾਰਾ ਕੁਝ ਤਾਂ ਛੁੱਟ ਗਿਆ ਤੇ ਹੁਣ ਮੈਂ ਕਿਸ ਹੋਰ ਦੇ ਘਰ ਵਿੱਚ ਰਹਿ ਕੇ ਨੌਕਰੀ ਚਾਕਰੀ ਕਰ ਰਿਹਾ, ਮੈਂ ਹੁਣ 100 ਰੁਪਏ ਕਿੱਥੋਂ ਲੈ ਕੇ ਆਵਾਂ? ਭਾਈ ਮੰਝ ਦੀ ਘਰਵਾਲੀ ਕਹਿੰਦੀ ਵੀ ਹੁਣ ਕੀ ਕਰੀਏ? ਭਾਈ ਮੰਝ ਕਹਿੰਦਾ ਵੀ ਭਾਗਵਾਨੇ ਚਿੰਤਾ ਨਾ ਕਰ, ਇਹ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਪਰਖ ਪਾਈ ਹੈ। ਭਾਈ ਮੰਝ ਜੀ ਨੇ ਉਸ ਗੁਰਸਿੱਖ ਨੂੰ ਆਪਣੇ ਘਰ ਵਿੱਚ ਆਪਣੀ ਛਪਰੀ ਦੇ ਵਿੱਚ ਰਹਿਣ ਵਾਸਤੇ ਕਿਹਾ ਤੇ ਕਹਿੰਦਾ ਵੀ ਤੁਸੀਂ ਇੱਥੇ ਠਹਿਰੋ, ਮੈਂ ਹੁਣੇ ਆਉਣਾ। ਉਹ ਬੱਤਰ ਪਿੰਡਾਂ ਦਾ ਚੌਧਰੀ ਜਿਹਦੇ ਕੋਲ ਲੋਕ ਆ ਆ ਕੇ ਆਪ ਧਨ ਮੰਗਦੇ ਹੁੰਦੇ ਸੀ, ਜ਼ਰੂਰਤਾਂ ਪੂਰੀਆਂ ਕਰਦੇ ਸੀ, ਅੱਜ ਉਹ ਆਪ ਧੰਨ ਮੰਗਣ ਚੱਲਿਆ। ਸਾਧ ਸੰਗਤ ਜੀ, ਜਦੋਂ ਵਕਤ ਜਿਹੜਾ ਨਾ ਪੁੱਠਾ ਪੈਂਦਾ ਨਾ ਤੇ ਆਪਣੇ ਵੀ ਬੇਗਾਨੇ ਬਣ ਜਾਂਦੇ ਨੇ। ਹੁਣ ਤਾਂ ਭਾਈ ਮੰਝ ਗਰੀਬ ਹੋ ਗਿਆ, ਨਾ ਇਹਦੇ ਕੋਲ ਘਰ, ਨਾ ਇਹਦੇ ਕੋਲ ਆਪਣੀਆਂ ਮੱਝਾਂ, ਨਾ ਇਹਦੇ ਕੋਲ ਜਾਇਦਾਦ। ਅੱਜ ਇਹ ਬਿਲਕੁਲ ਗਰੀਬ ਆ ਤੇ ਗਰੀਬ ਬੰਦੇ ਨੂੰ ਕੋਈ ਉਧਾਰ ਦੇਣਾ ਪਸੰਦ ਨਹੀਂ ਕਰਦਾ। ਅਗਲਾ ਕਹਿੰਦਾ ਵੀ ਇਹਨੂੰ ਉਧਾਰ ਦੇ ਦਿੱਤਾ ਤਾਂ ਇਹਨੇ ਮੋੜਨਾ ਕਿੱਥੋਂ ਆ। ਕਹਿੰਦੇ ਭਾਈ ਮੰਝ ਲੋਕਾਂ ਕੋਲ ਮੰਗਦਾ ਫਿਰਦਾ ਤੇ ਕਹਿੰਦੇ ਲੋਕ ਇਹਨੂੰ ਗੱਲਾਂ ਸੁਣਾਉਂਦੇ ਨੇ, ਜੇ ਤੈਨੂੰ ਇੰਨਾ ਹੀ ਸ਼ੌਂਕ ਚੜ੍ਹਿਆ ਨਾ ਗੁਰੂ ਨੂੰ ਮਾਇਆ ਦੇਣ ਦਾ ਤਾਂ ਤੂੰ ਆਪ ਕਮਾ ਲੈ। ਪਰ ਧੰਨ ਭਾਈ ਮੰਝ, ਧੰਨ ਭਾਈ ਮੰਝ, ਜਿਹੜੇ ਗੁਰੂ ਵਾਸਤੇ, ਜਿਹੜੇ ਸਿੱਧਕੀ ਸਿੱਖ ਗੁਰੂ ਵਾਸਤੇ ਲੰਗਰਾਂ ਵਾਸਤੇ ਭੇਟਾ ਮੰਗਦੇ ਫਿਰਦੇ ਨੇ। ਕਹਿੰਦੇ ਭਾਈ ਮੰਝ ਇੱਕ ਸੇਠ ਕੋਲ ਚਲੇ ਗਏ। ਉਹ ਸੇਠ ਕਹਿੰਦਾ ਵੀ ਮੈਂ ਤੈਨੂੰ 100 ਰੁਪਇਆ ਦੇ ਦੇਣਾ, ਪਰ ਮੈਨੂੰ ਮੋੜੇਗਾ ਕਿਵੇਂ? ਭਾਈ ਮੰਝ ਕਹਿੰਦਾ ਵੀ ਮੈਂ ਤੈਨੂੰ ਥੋੜ੍ਹੇ ਥੋੜ੍ਹੇ ਮਾਇਆ ਵਿਆਜ ਸਮੇਤ ਵਾਪਸ ਕਰ ਦੂੰ, ਮੋੜ ਦੂੰਗਾ। ਉਹ ਸੇਠ ਕਹਿੰਦਾ ਵੀ ਨਾ, ਇਹ ਦੱਸ ਤੂੰ ਮੋੜੇਗਾ ਕਿਵੇਂ, ਐਵੇਂ ਨਹੀਂ ਗੱਲ ਬਣਨੀ। ਉਹ ਸੇਠ ਨੇ ਵੀ ਮਨਾ ਕਰ ਦਿੱਤਾ। ਭਾਈ ਮੰਝ ਥਾਵਾਂ ਥਾਵਾਂ ਤੇ ਮੰਗਦਾ ਫਿਰਦਾ, ਪਰ ਕੋਈ ਹੱਥ ਪੱਲਾ ਨਹੀਂ ਫੜਾਉਂਦਾ। ਭਾਈ ਮੰਝ ਵਾਪਸ ਆਪਣੀ ਘਰ ਵਾਲੀ ਕੋਲ ਆਉਂਦਾ ਤੇ ਕਹਿੰਦਾ, ਭਾਗਵਾਨੇ ਵੀ ਹੁਣ ਕੋਈ ਚਾਰਾ ਹੀ ਨਹੀਂ ਬਚਿਆ, ਹੁਣ ਬਸ ਇੱਕੋ ਹੀ ਤਰੀਕਾ ਵਾ। ਕਹਿੰਦਾ ਵੀ ਅਸੀਂ ਆਪਣੇ ਆਪ ਨੂੰ ਹੁਣ ਬਾਜ਼ਾਰਾਂ ਵਿੱਚ ਵੇਚ ਦਈਏ। ਆਪਾਂ ਹੋਕਾ ਦਿੰਨੇ ਆ ਬਾਜ਼ਾਰਾਂ ਵਿੱਚ, ਸ਼ਹਿਰਾਂ ਵਿੱਚ ਕਿ ਸਾਨੂੰ ਕੋਈ ਖਰੀਦ ਲਵੇ।
ਹੁਣ ਭਾਈ ਮੰਝ, ਉਹਦੀ ਘਰਵਾਲੀ ਤੇ ਉਹਦੀ ਧੀ ਬਾਜ਼ਾਰਾਂ ਵਿੱਚ, ਸ਼ਹਿਰਾਂ ਵਿੱਚ, ਗਲੀਆਂ ਵਿੱਚ ਹੋਕਾ ਦਿੰਦੇ ਫਿਰਦੇ ਆ ਵੀ ਸਾਨੂੰ ਕੋਈ ਖਰੀਦ ਲਵੇ, ਅਸੀਂ ਆਪਣੇ ਗੁਰੂ ਦੇ ਲੜ ਲੱਗਣਾ ਹੈ। ਕਹਿੰਦੇ ਹੋਇਆ ਕਿ ਵੀ ਇੱਕ ਸੇਠ ਟੱਕਰਿਆ। ਉਹ ਸੇਠ ਭਾਈ ਮੰਝ ਜੀ ਨੂੰ ਕਹਿੰਦਾ ਵੀ ਮੇਰੇ ਘਰ ਦੇ ਵਿੱਚ ਕੋਈ ਨੌਕਰ ਨਹੀਂ ਹੈਗਾ, ਆਪਣੀ ਘਰਵਾਲੀ ਨੂੰ ਮੇਰੇ ਘਰ ਵਿੱਚ ਨੌਕਰ ਰੱਖ ਦੇ, ਜਿੰਨੇ ਪੈਸੇ ਚਾਹੀਦੇ ਨੇ ਓਨੇ ਲੈ ਜਾਓ। ਭਾਈ ਮੰਝ ਨੇ ਆਪਣੀ ਘਰਵਾਲੀ ਨੂੰ ਇੱਕ ਪਾਸੇ ਨੌਕਰ ਰੱਖਿਆ ਤੇ ਭਾਈ ਮੰਝ ਨੇ ਆਪਣੀ ਧੀ ਨੂੰ ਦੂਜੇ ਪਾਸੇ ਨੌਕਰ ਰੱਖਿਆ ਤੇ ਆਪ ਇਕੱਲਾ ਰਹਿ ਗਿਆ। ਉਹਨੇ ਮਾਇਆ ਫੜੀ 100 ਰੁਪਈਏ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭੇਜ ਦਿੱਤਾ। ਸਾਧ ਸੰਗਤ ਜੀ ਵੇਖੋ, ਧੰਨ ਭਾਈ ਮੰਝ, 72 ਪਿੰਡਾਂ ਦਾ ਚੌਧਰੀ, ਅੱਜ ਉਹਦੀ ਘਰਵਾਲੀ ਕਿਸੇ ਦੇ ਘਰ ਵਿੱਚ ਨੌਕਰ ਹੈ ਤੇ ਉਹਦੀ ਧੀ ਕਿਸੇ ਹੋਰ ਦੇ ਘਰ ਵਿੱਚ ਨੌਕਰ ਹੈ। ਐਡੇ ਵੱਡੇ ਚੌਧਰੀ ਦੇ ਘਰ ਵਾਲਿਆਂ ਨੂੰ ਨੌਕਰ ਬਣਨਾ ਪੈ ਗਿਆ। ਸਾਧ ਸੰਗਤ ਜੀ, ਧੰਨ ਆ ਉਹਦਾ ਪਰਿਵਾਰ ਭਾਈ ਮੰਝ ਜੀ ਦਾ, ਜਿਸ ਦੇ ਪਰਿਵਾਰ ਨੇ ਕੋਈ ਪ੍ਰਸ਼ਨ ਨਹੀਂ ਕੀਤਾ, ਜਿਸ ਦੇ ਪਰਿਵਾਰ ਨੇ ਗੁਰੂ ਉੱਤੇ ਕੋਈ ਸ਼ੰਕਾ ਨਹੀਂ ਕੀਤਾ ਤੇ ਭਾਈ ਮੰਝ ਉਹਨਾਂ ਦੀ ਪਤਨੀ ਨੇ ਭਾਈ ਮੰਝ ਜੀ ਦਾ ਪੂਰਾ ਸਾਥ ਦਿੱਤਾ। ਸਾਧ ਸੰਗਤ ਜੀ, ਇਹੋ ਜਿਹੇ ਪਤਨੀ ਤੇ ਇਹੋ ਜਿਹੇ ਬੱਚੇ ਇੱਕ ਗੁਰਮੁਖ ਦੇ ਜੀਵਨ ਵਿੱਚ ਹੋਣੇ ਚਾਹੀਦੇ ਨੇ, ਬਹੁਤ ਜ਼ਰੂਰੀ ਨੇ। ਕਹਿੰਦੇ ਹੁਣ ਉਹ ਦਿਨ ਆ ਗਿਆ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸੁਨੇਹਾ ਭੇਜ ਦਿੱਤਾ, ਭਾਈ ਮੰਝ ਆਪਣਾ ਸਭ ਕੁਝ ਚੱਕ ਕੇ ਹੁਣ ਸਾਡੇ ਕੋਲ ਆ ਜਾਓ। ਕਹਿੰਦੇ ਜਦੋਂ ਭਾਈ ਮੰਝ ਜੀ ਹਰਿਮੰਦਰ ਸਾਹਿਬ ਪਹੁੰਚੇ, ਭਾਈ ਮੰਝ ਜੀ ਨੇ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕਿਆ, ਗੁਰੂ ਸਾਹਿਬ ਜੀ ਨੇ ਆਸ਼ੀਰਵਾਦ ਦਿੱਤਾ, ਪਰ ਬੁਲਾਇਆ ਤੱਕ ਨਹੀਂ। ਭਾਈ ਮੰਝ ਜੀ ਨੂੰ ਕਹਿੰਦੇ ਬਹਿ ਜਾ, ਪਰ ਮਹਾਰਾਜ ਜੀ ਨੇ ਭਾਈ ਮੰਝ ਨੂੰ ਬੁਲਾਇਆ ਹੀ ਨਹੀਂ। ਸਾਧ ਸੰਗਤ ਜੀ, ਕਿੰਨੀ ਕਮਾਲ ਦੀ ਗੱਲ, ਕਿੰਨੇ ਧੰਨ ਹੋਣਗੇ ਭਾਈ ਮੰਝ ਜਿਨ੍ਹਾਂ ਵਿੱਚ ਇੰਨੀ ਨਿਮਰਤਾ, ਆਪਣਾ ਸਭ ਕੁਝ ਲੇਖੇ ਲਾ ਦਿੱਤਾ ਗੁਰੂ ਸਾਹਿਬ ਜੀ ਵਾਸਤੇ। ਪਰ ਤਦ ਵੀ ਗੁਰੂ ਸਾਹਿਬ ਜੀ ਨੇ ਜਦੋਂ ਉਹਨਾਂ ਨੂੰ ਪਛਾਣਿਆ ਹੀ ਨਹੀਂ, ਉਹਨਾਂ ਨੂੰ ਬੁਲਾਇਆ ਹੀ ਨਹੀਂ, ਉਦੋਂ ਵੀ ਭਾਈ ਮੰਝ ਜੀ ਨਿਮਰਤਾ ਵਿੱਚ ਨੇ, ਉਦੋਂ ਵੀ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਭੌਰੇ ਬਣ ਕੇ ਬੈਠੇ ਨੇ। ਕਹਿੰਦੇ ਭਾਈ ਮੰਝ ਜੀ ਲੰਗਰਾਂ ਵਿੱਚ ਸੇਵਾ ਕਰਨ ਲੱਗ ਪਏ। ਗੁਰੂ ਸਾਹਿਬ ਜੀ ਦਾ ਹੁਕਮ ਹੋਇਆ ਵੀ ਤੁਸੀਂ ਲੱਕੜਾਂ ਤੋੜ ਕੇ ਲੰਗਰ ਵਾਸਤੇ ਲੈ ਕੇ ਆਇਆ ਕਰੋ। ਭਾਈ ਮੰਝ ਜੀ ਲੱਕੜਾਂ ਕੱਟ ਕੇ ਲੰਗਰ ਵਾਸਤੇ ਲੈ ਕੇ ਆਉਂਦੇ ਸਨ, ਲੰਗਰਾਂ ਵਿੱਚ ਸੇਵਾ ਕਰਦੇ ਨੇ। ਇੱਕ ਦਿਨ ਗੁਰੂ ਸਾਹਿਬ ਜੀ ਨੇ ਇੱਕ ਸਿੱਖ ਨੂੰ ਪੁੱਛ ਲਿਆ ਬਈ ਭਾਈ ਮੰਝ ਪ੍ਰਸ਼ਾਦਾ ਕਿੱਥੋਂ ਛਕਦਾ? ਉਹਨਾਂ ਨੇ ਕਿਹਾ ਭਾਈ ਮੰਝ ਲੰਗਰ ਵਿੱਚੋਂ ਪ੍ਰਸ਼ਾਦਾ ਛਕਦਾ। ਤਾਂ ਗੁਰੂ ਸਾਹਿਬ ਜੀ ਕਹਿੰਦੇ ਕਮਾਲ ਦੀ ਗੱਲ, ਜਿੰਨੀ ਕੁ ਸੇਵਾ ਕਰਦਾ ਓਨਾ ਹੀ ਛਕ ਲੈਂਦਾ, ਫਿਰ ਇਹ ਸੇਵਾ ਕਿੱਥੋਂ ਹੋਈ? ਉਦੋਂ ਧੰਨ ਭਾਈ ਮੰਝ ਕਹਿੰਦੇ ਸਤਬਚਨ ਜੀ, ਅੱਜ ਤੋਂ ਬਾਅਦ ਮਹਾਰਾਜ ਮੈਂ ਲੰਗਰ ਵਿੱਚ ਨਹੀਂ ਛਕੂੰਗਾ। ਭਾਈ ਮੰਝ ਜੀ ਹੁਣ ਲੰਗਰ ਵਿੱਚ ਨਹੀਂ ਵੜਦੇ। ਸੰਗਤ ਜਦੋਂ ਛਕ ਲੈਂਦੀ ਤੇ ਪਿੱਛੇ ਜਿਹੜੀ ਥੋੜ੍ਹੀ ਜਿਹੀ ਜੂਠ ਰਹਿ ਜਾਂਦੀ, ਭਾਈ ਮੰਝ ਜੀ ਹੁਣ ਉਹੀ ਜੂਠ ਵਿੱਚੋਂ ਥੋੜ੍ਹਾ ਬਹੁਤਾ ਛਕ ਲੈਂਦੇ ਨੇ ਤੇ ਆਪਣਾ ਗੁਜ਼ਾਰਾ ਕਰਦੇ ਨੇ। ਇੱਕ ਦਿਨ ਫੇਰ ਗੁਰੂ ਸਾਹਿਬ ਜੀ ਭਾਈ ਮੰਝ ਜੀ ਨੂੰ ਪੁੱਛਦੇ, ਭਾਈ ਮੰਝ ਕਿੱਥੋਂ ਪ੍ਰਸ਼ਾਦਾ ਛਕਦਾ? ਭਾਈ ਮੰਝ ਜੀ ਕਹਿੰਦੇ, ਮਹਾਰਾਜ ਜੀ ਮੈਂ ਹੁਣ ਲੰਗਰ ਵਿੱਚੋਂ ਪ੍ਰਸ਼ਾਦਾ ਨਹੀਂ ਛਕਦਾ।
ਮੈਂ ਹੁਣ ਸੰਗਤ ਦੀ ਥੋੜ੍ਹੀ ਜਿਹੀ ਜਿਹੜੀ ਪਿੱਛੇ ਜੂਠ ਰਹਿ ਜਾਂਦੀ ਏ, ਉਹਦੇ ਵਿੱਚੋਂ ਕੁਝ ਛਕ ਲੈਣਾ। ਗੁਰੂ ਮਹਾਰਾਜ ਜੀ ਕਹਿੰਦੇ, ਭਾਈ ਮੰਝ ਤੇਰੀ ਕਾਹਦੀ ਸੇਵਾ, ਉਹ ਜੂਠ ਤਾਂ ਜਾਨਵਰਾਂ ਵਾਸਤੇ ਆ, ਤੂੰ ਤਾਂ ਜਾਨਵਰਾਂ ਦਾ ਹਿੱਸਾ ਖਾਣ ਲੱਗ ਪਿਆ। ਹੁਣ ਭਾਈ ਮੰਝ ਕਹਿੰਦਾ ਵੀ ਸੱਤ ਬਚਨ ਜੀ ਮਹਾਰਾਜ ਜੀ, ਅੱਜ ਤੋਂ ਬਾਅਦ ਉਹ ਵੀ ਨਹੀਂ ਖਾਵਾਂਗਾ। ਸਾਧ ਸੰਗਤ ਜੀ, ਐਡੀ ਪਰਖ, ਐਨੀ ਪਰਖ, ਐਨੀ ਔਖੀ ਅੱਜ ਤੱਕ ਕਿਸੇ ਦੀ ਨਹੀਂ ਹੋਈ ਜਿੰਨੀ ਭਾਈ ਮੰਝ ਦੀ ਹੋਈ ਹੈ। ਧੰਨ ਹੈ ਉਹ ਭਾਈ ਮੰਝ ਜਿਹੜੇ ਗੁਰੂ ਮਹਾਰਾਜ ਜੀ ਦੀ ਹਰ ਪਰਖ ਵਿੱਚੋਂ ਸਫਲ ਹੁੰਦੇ। ਸੋ ਭਾਈ ਮੰਝ ਕਹਿੰਦਾ, ਮਹਾਰਾਜ ਜੀ ਸੱਤ ਬਚਨ, ਅੱਜ ਤੋਂ ਬਾਅਦ ਮੈਂ ਝੂਠ ਵਿੱਚੋਂ ਵੀ ਨਹੀਂ ਛਕਾਂਗਾ। ਹੁਣ ਭਾਈ ਮੰਝ ਜਦੋਂ ਲੱਕੜਾਂ ਕੱਟਦਾ ਤਾਂ ਉਦੋਂ ਉਹ ਕੁਝ ਲੱਕੜਾਂ ਆਪਣੇ ਵਾਸਤੇ ਵੀ ਕੱਟਦਾ, ਜਿਹਨੂੰ ਉਹ ਵੇਚ ਕੇ ਪ੍ਰਸ਼ਾਦਾ ਛਕ ਲੈਂਦਾ। ਹੁਣ ਅੱਜ ਦਿਨ ਆਇਆ ਜਦੋਂ ਭਾਈ ਮੰਝ ਅੰਮ੍ਰਿਤ ਵੇਲੇ ਜੰਗਲਾਂ ਵਿੱਚੋਂ ਲੱਕੜਾਂ ਕੱਟਣ ਗਿਆ। ਬਹੁਤ ਤੇਜ਼ ਮੀਂਹ ਪੈਂਦਾ, ਤੂਫਾਨ ਆਉਣ ਡਿਆ। ਭਾਈ ਮੰਝ ਜੀ ਦਾ ਪੈਰ ਫਿਸਲਦਾ ਤੇ ਉਹ ਖੂਹ ਵਿੱਚ ਗਿਰ ਜਾਂਦੇ ਨੇ। ਭਾਈ ਮੰਝ ਜੀ ਦੇ ਸਿਰ ਤੇ ਲੱਕੜਾਂ ਨੇ। ਖੂਹ ਵਿੱਚ ਉਹ ਲੱਕੜਾਂ ਨੂੰ ਨਹੀਂ ਗਿਰਨ ਦਿੰਦੇ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਲੱਕੜਾਂ ਗੁਰੂ ਕੇ ਲੰਗਰ ਵਾਸਤੇ ਆ, ਲੰਗਰਾਂ ਵਿੱਚ ਇਹ ਲੱਕੜਾਂ ਦੀ ਵਰਤੋਂ ਕਰਨੀ ਆ। ਜੇ ਗਿੱਲੀਆਂ ਹੋ ਗਈਆਂ ਤਾਂ ਇਹ ਲੱਕੜਾਂ ਵਰਤੀਆਂ ਨਹੀਂ ਜਾਣੀਆਂ। ਕਹਿੰਦੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਦਰਬਾਰ ਵਿੱਚ ਸੱਜੇ ਹੋਏ ਨੇ। ਜਦੋਂ ਹੀ ਭਾਈ ਮੰਝ ਜੀ ਖੂਹ ਵਿੱਚ ਗਿਰਦੇ ਨੇ, ਉਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸੱਚੇ ਪਾਤਸ਼ਾਹ ਜੀ ਦਰਬਾਰ ਦੇ ਵਿੱਚੋਂ ਉੱਠ ਖੜੇ ਹੋਏ ਤੇ ਨੰਗੇ ਪੈਰੀਂ ਭਾਈ ਮੰਝ ਜੀ ਦੇ ਵੱਲ ਤੁਰ ਪਏ। ਕਹਿੰਦੇ ਜਦੋਂ ਗੁਰੂ ਮਹਾਰਾਜ ਜੀ ਖੂਹ ਦੇ ਕਿਨਾਰੇ ਤੇ ਪਹੁੰਚੇ, ਗੁਰੂ ਮਹਾਰਾਜ ਜੀ ਆਵਾਜ਼ ਮਾਰਦੇ ਨੇ, ਭਾਈ ਸਿੱਖਾ ਕਿਵੇਂ ਡਿੱਗ ਪਿਆ ਏ? ਹੱਲੇ ਭਾਈ ਮੰਝ ਜੀ ਨੂੰ ਨਹੀਂ ਪਤਾ ਲੱਗਿਆ ਕਿ ਉੱਪਰੋਂ ਗੁਰੂ ਮਹਾਰਾਜ ਜੀ ਬੋਲਦੇ ਨੇ। ਸੋ ਭਾਈ ਮੰਝ ਜੀ ਜਵਾਬ ਦਿੰਦੇ ਨੇ ਬਈ ਅਚਨਚੇਤ ਗਿਰ ਗਿਆ, ਮੈਨੂੰ ਪਤਾ ਹੀ ਨਹੀਂ ਲੱਗਿਆ। ਗੁਰੂ ਮਹਾਰਾਜ ਜੀ ਉੱਪਰੋਂ ਰੱਸਾ ਸੁੱਟਦੇ ਨੇ। ਮਹਾਰਾਜ ਜੀ ਕਹਿੰਦੇ, ਭਾਈ ਮੰਝ ਰੱਸਾ ਸੁੱਟ ਦਿੱਤਾ, ਤੂੰ ਰੱਸੇ ਨੂੰ ਫੜ ਕੇ ਬਾਹਰ ਆ ਜਾ। ਭਾਈ ਮੰਝ ਕਹਿੰਦਾ, ਨਾ ਮੈਂ ਬਾਹਰ ਨਾ ਹੀ ਆਵਾਂ ਤਾਂ ਕੋਈ ਗੱਲ ਨਹੀਂ ਆ, ਤੁਸੀਂ ਰੱਸਾ ਸੁੱਟੋ, ਆ ਲੱਕੜਾਂ ਨੂੰ ਪਹਿਲਾਂ ਖਿੱਚੋ। ਇਹ ਲੱਕੜਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਲੰਗਰਾਂ ਵਾਸਤੇ ਨੇ, ਕਿਤੇ ਮੇਰੇ ਗੁਰੂ ਦੇ ਲੰਗਰ ਮਸਤਾਨੇ ਨਾ ਹੋ ਜਾਣ। ਉਹਨਾਂ ਲੰਗਰਾਂ ਦੇ ਵਿੱਚ ਪਹਿਲਾਂ ਇਹ ਲੱਕੜਾਂ ਭੇਜੋ, ਪਹਿਲਾਂ ਇਹ ਤੁਸੀਂ ਲੱਕੜਾਂ ਬਾਹਰ ਕੱਢੋ, ਫਿਰ ਮੈਨੂੰ ਤੁਸੀਂ ਕੱਢ ਲਿਓ। ਜੇ ਤੁਸੀਂ ਨਾ ਵੀ ਕੱਢੋਗੇ ਤਾਂ ਵੀ ਕੋਈ ਗੱਲ ਨਹੀਂ। ਕਹਿੰਦੇ ਗੁਰੂ ਸਾਹਿਬ ਜੀ ਨੇ ਭਾਈ ਮੰਝ ਜੀ ਦੀ ਇੰਨੀ ਭਾਵਨਾ ਵੇਖੀ, ਧੰਨ ਭਾਈ ਮੰਝ, ਸਿੱਧਕੀ ਭਾਈ ਮੰਝ, ਗੁਰੂ ਕੇ ਪਿਆਰੇ। ਗੁਰੂ ਮਹਾਰਾਜ ਜੀ ਨੇ ਭਾਈ ਮੰਝ ਜੀ ਨੂੰ ਰੱਸਾ ਸੁੱਟਿਆ, ਲੱਕੜਾਂ ਕੱਢ ਲੀਆਂ ਬਾਹਰ ਤੇ ਫਿਰ ਰੱਸਾ ਸੁੱਟ ਕੇ ਕਹਿੰਦੇ, ਭਾਈ ਮੰਝ ਲੱਕੜਾਂ ਕੱਢ ਲੀਆਂ ਨੇ, ਹੁਣ ਤੂੰ ਆ ਜਾ। ਕਹਿੰਦੇ ਜਦੋਂ ਭਾਈ ਮੰਝ ਜੀ ਰੱਸਾ ਫੜ ਕੇ ਬਾਹਰ ਆਉਂਦੇ ਨੇ, ਉਹ ਕੀ ਵੇਖਦੇ ਨੇ, ਬਈ ਮੈਨੂੰ ਬਾਹਰ ਕੱਢਣ ਵਾਸਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਪ ਰੱਸਾ ਫੜ ਕੇ ਖੜੇ ਨੇ। ਕਹਿੰਦੇ ਉਸੇ ਵਕਤ ਭਾਈ ਮੰਝ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨਾਂ ਤੇ ਡਿੱਗ ਪਿਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ, ਭਾਈ ਮੰਝ ਤੇਰੀ ਜਗ੍ਹਾ ਸਾਡੇ ਚਰਨਾਂ ਵਿੱਚ ਨਹੀਂ, ਸਾਡੇ ਦਿਲ ਵਿੱਚ।
ਗੁਰੂ ਮਹਾਰਾਜ ਜੀ ਕਹਿੰਦੇ, ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ। ਮਹਾਰਾਜ ਜੀ ਕਹਿੰਦੇ, ਭਾਈ ਮੰਝ ਇੰਨੀ ਵੱਡੀ ਸੇਵਾ। ਮਹਾਰਾਜ ਜੀ ਕਹਿੰਦੇ, ਭਾਈ ਮੰਝ ਤੇਰਾ ਘਰ ਛੁੱਟ ਗਿਆ, ਤੇਰੀਆਂ ਮੱਝਾਂ ਮਰ ਗਈਆਂ, ਘਰ ਵਾਲੀ ਨੂੰ ਨੌਕਰ ਬਣ ਕੇ ਰਹਿਣਾ ਪਿਆ, ਤੇਰੀ ਬੱਚੀ ਨੂੰ ਨੌਕਰ ਬਣ ਕੇ ਰਹਿਣਾ ਪੈ ਗਿਆ। ਤੂੰ 72 ਪਿੰਡਾਂ ਦਾ ਚੌਧਰੀ ਸੀ, ਤੈਨੂੰ ਨੌਕਰ ਬਣ ਕੇ ਕਿਸੇ ਦੇ ਘਰ ਰਹਿਣਾ ਪਿਆ। ਭਾਈ ਮੰਝ ਐਡੀ ਤਕੜੀ ਸਿੱਖੀ ਕਮਾਈ, ਤੂੰ ਭਾਈ ਮੰਝ ਤੇਰਾ ਇੰਨਾ ਵੱਡਾ ਸਿਦਕ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ, ਭਾਈ ਮੰਝ ਇੱਕ ਵਾਰ ਬਸ ਤੂੰ ਮੂੰਹੋਂ ਬੋਲ, ਤੈਨੂੰ ਕੀ ਚਾਹੀਦਾ? ਅਸੀਂ ਇੰਨੇ ਪ੍ਰਸੰਨ ਆ ਤੇਰੇ ਤੇ, ਬਸ ਤੂੰ ਮੂੰਹੋਂ ਬੋਲ, ਤੈਨੂੰ ਕੀ ਚਾਹੀਦਾ? ਭਾਈ ਮੰਝ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਾਹਮਣੇ ਹੱਥ ਜੋੜੇ ਤੇ ਬੇਨਤੀ ਕੀਤੀ ਕਿ ਹੇ ਮਹਾਰਾਜ ਜੀਓ, ਤੁਸੀਂ ਮੇਰੇ ਤੇ ਇੰਨੇ ਪ੍ਰਸੰਨ ਹੋ, ਤੁਸੀਂ ਮੈਨੂੰ ਕੁਝ ਦੇਣਾ ਚਾਹੁੰਦੇ ਹੋ ਤੇ ਆਹ ਦਿਓ ਮਹਾਰਾਜ ਜੀ, ਜਿੰਨੀਆਂ ਤੁਸੀਂ ਮੇਰੀਆਂ ਪਰਖਾਂ ਲੀਤੀਆਂ ਨੇ, ਜਿੰਨੀਆਂ ਤੁਸੀਂ ਮੇਰੇ ਇਮਤਿਹਾਨ ਲੀਤੇ ਨੇ ਮਹਾਰਾਜ ਜੀ, ਆਉਣ ਵਾਲੇ ਸਿੱਖਾਂ ਤੋਂ, ਮਹਾਰਾਜ ਜੀ ਆਉਣ ਵਾਲੇ ਸਮੇਂ ਵਿੱਚ ਸਿੱਖਾਂ ਤੋਂ ਐਨੇ ਇਮਤਿਹਾਨ ਨਹੀਂ ਜੇ ਦਿੱਤੇ ਜਾਣੇ, ਉਹਨਾਂ ਕੋਲੋਂ ਐਨੀਆਂ ਪਰਖਾਂ ਵਿੱਚ ਸਫਲ ਹੋਇਆ ਨਹੀਂ ਜਾਣਾ। ਮਹਾਰਾਜ ਜੀ, ਮੈਂ ਬਸ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਨਾ ਵਾਂ ਕਿ ਅੱਜ ਤੋਂ ਬਾਅਦ ਕਿਸੇ ਸਿੱਖ ਤੇ ਐਨੀਆਂ ਪਰਖਾਂ ਨਾ ਪਾਇਓ, ਐਨੇ ਇਮਤਿਹਾਨ ਨਾ ਲਿਓ। ਕਹਿੰਦੇ ਉਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭਾਈ ਮੰਝ ਨੂੰ ਆਪਣੇ ਹਿਰਦੇ ਨਾਲ ਲਾ ਲਿਆ। ਕਹਿੰਦੇ ਜਿੰਨੇ ਲੋਕਾਂ ਨੇ ਭਾਈ ਮੰਝ ਜੀ ਨੂੰ ਪਿੰਡ ਤੋਂ ਬਾਹਰ ਕੱਢਿਆ, ਭਾਈ ਮੰਝ ਜੀ ਦੀ ਜ਼ਮੀਨ ਤੇ ਕਬਜ਼ਾ ਕੀਤਾ, ਜਿਹੜੇ ਸੇਠ ਨੇ ਭਾਈ ਮੰਝ ਜੀ ਦੀ ਘਰਵਾਲੀ ਨੂੰ ਆਪਣੇ ਘਰ ਵਿੱਚ ਨੌਕਰ ਨਹੀਂ ਰੱਖਿਆ ਤੇ ਧੀ ਨੂੰ ਨੌਕਰ ਨਹੀਂ ਰੱਖਿਆ, ਉਹ ਸਾਰੇ ਗੁਰੂ ਸਾਹਿਬ ਜੀ ਦੇ ਕੋਲ ਚੱਲ ਕੇ ਆ ਗਏ ਤੇ ਸਭ ਕੁਝ ਭਾਈ ਮੰਝ ਜੀ ਨੂੰ ਵਾਪਸ ਕਰ ਦਿੱਤਾ। ਭਾਈ ਮੰਝ ਜੀ ਦੀ ਜ਼ਮੀਨ ਵੀ ਵਾਪਸ ਕਰ ਦਿੱਤੀ ਗਈ, ਭਾਈ ਮੰਝ ਜੀ ਦੀ ਘਰਵਾਲੀ ਤੇ ਪੁੱਤਰੀ ਵੀ ਵਾਪਸ ਆ ਗਈ। ਤੇ ਗੁਰੂ ਸਾਹਿਬ ਜੀ ਨੇ ਆਖਿਆ, ਭਾਈ ਮੰਝ ਜੀ ਵਾਪਸ ਹੁਣ ਆਪਣੇ ਘਰ ਚਲੇ ਜਾਓ, ਤੁਹਾਨੂੰ ਹੁਣ ਕਿਸੇ ਚੀਜ਼ ਦੀ ਤੰਗੀ ਨਹੀਂ ਆਵੇਗੀ, ਆਪਣੇ ਘਰ ਜਾਓ, ਆਪ ਤਰੋ ਤੇ ਸੰਗਤਾਂ ਨੂੰ ਵੀ ਤਾਰੋ ਤੁਸੀਂ। ਸਾਧ ਸੰਗਤ ਜੀ, ਇਹ ਕਥਾ ਉਹਨਾਂ ਨੂੰ ਜ਼ਰੂਰ ਸੁਣਨੀ ਚਾਹੀਦੀ ਹੈ ਜਿਹੜੇ ਕਬਰਾਂ ਨੂੰ ਪੂਜਦੇ ਨੇ, ਪੀਰਾਂ ਨੂੰ ਪੂਜਦੇ ਨੇ, ਆਪਣੇ ਗੁਰੂ ਨੂੰ ਛੱਡ ਕੇ ਥਾਵਾਂ ਥਾਵਾਂ ਤੇ ਧੱਕੇ ਖਾਂਦੇ ਨੇ। ਜਿਹੜੀ ਚੀਜ਼ ਗੁਰੂ ਕੋਲੋਂ ਨਹੀਂ ਮਿਲੀ, ਉਹ ਚੀਜ਼ ਕਿਤੋਂ ਵੀ ਨਹੀਂ ਮਿਲਣੀ, ਤੇ ਜਿਹੜੀ ਚੀਜ਼ ਗੁਰੂ ਦੇ ਸਕਦਾ ਉਹ ਕੋਈ ਹੋਰ ਨਹੀਂ ਦੇ ਸਕਦਾ। ਮਹਾਰਾਜ ਜੀ ਦਾ ਇਹ ਬਚਨ ਯਾਦ ਰੱਖਿਓ ਕਿ ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਜੇ ਦੋ ਕਿਸ਼ਤੀਆਂ 'ਚ ਪੈਰ ਰੱਖਾਂਗੇ ਤਾਂ ਡੁੱਬਣਾ ਨਿਸ਼ਚਿਤ ਆ। ਇੱਕ ਬੇੜੀ ਵਿੱਚ ਹੀ ਤਰਿਆ ਜਾਂਦਾ ਵਾ, ਦੋ ਬੇੜੀਆਂ ਨਾਲ ਤਰਿਆ ਨਹੀਂ ਜਾਂਦਾ। ਜੇ ਕਿਸੇ ਦਾ ਸਿੱਖ ਬਣਨਾ ਤਾਂ ਇੱਕ ਦਾ ਮੰਨਣਾ ਪੈਣਾ, ਜੇ ਗੁਰੂ ਨੂੰ ਮੰਨਣਾ ਤਾਂ ਗੁਰੂ ਨੂੰ ਹੀ ਮੰਨਣਾ ਪੈਣਾ। ਜੇ ਤੁਸੀਂ ਪੀਰਾਂ ਤੇ ਕਬਰਾਂ ਨੂੰ ਮੰਨਦੇ ਹੋ ਤਾਂ ਤੁਸੀਂ ਗੁਰੂ ਦੇ ਸਿੱਖ ਨਹੀਂ ਹੋ। ਗੁਰੂ ਦੇ ਸਿੱਖ ਬਣਨ ਵਾਸਤੇ ਸਾਨੂੰ ਇਹਨਾਂ ਪੀਰਾਂ ਕਬਰਾਂ ਨੂੰ ਛੱਡਣਾ ਪੈਣਾ ਤੇ ਗੁਰੂ ਦੇ ਲੜ ਲੱਗਣਾ ਪੈਣਾ। ਤੇ ਧੰਨ ਭਾਈ ਮੰਝ, ਜਿਨ੍ਹਾਂ ਨੇ ਸਾਡੀ ਹੁਣ ਜ਼ਿੰਦਗੀ ਸੌਖੀ ਕਰਤੀ, ਜਿਨ੍ਹਾਂ ਨੇ ਸਾਡੇ ਇਮਤਿਹਾਨ, ਸਾਡੀਆਂ ਪਰਖਾਂ ਸੌਖੀਆਂ ਕਰਤੀਆਂ।
ਸਾਨੂੰ ਉਹਨਾਂ ਮਹਾਂਪੁਰਖਾਂ ਨੂੰ, ਉਹਨਾਂ ਗੁਰਮੁਖਾਂ ਨੂੰ ਸਦਾ ਚੇਤੇ ਕਰਨਾ ਚਾਹੀਦਾ ਜਿਨ੍ਹਾਂ ਨੇ ਸਾਡਾ ਜੀਵਨ ਸੌਖਾ ਕੀਤਾ। ਜਿਵੇਂ ਭਾਈ ਮੰਝ ਜੀ, ਧੰਨ ਭਾਈ ਮੰਝ ਜੀ ਨੇ ਗੁਰੂ ਮਹਾਰਾਜ ਜੀ ਤੋਂ ਮੰਗਿਆ ਤਾਂ ਕੀ ਮੰਗਿਆ? ਵਈ ਮਹਾਰਾਜ ਜੀ, ਸਾਡੇ ਆਉਣ ਵਾਲੇ ਸਿੱਖਾਂ ਤੋਂ ਇੰਨੀਆਂ ਪਰਖਾਂ ਨਹੀਂ ਜੇ ਦਿੱਤੀਆਂ ਜਾਣੀਆਂ। ਤੇ ਗੱਲ ਵੀ ਸਹੀ ਆ, ਅੱਜ ਪਰਖਾਂ ਤਾਂ ਦੇਣ ਦੀ ਦੂਰ ਦੀ ਗੱਲ ਆ, ਅੱਜ ਤਾਂ ਅਸੀਂ ਹੋਰ ਦਰਾਂ ਤੇ ਧੱਕੇ ਖਾਂਦੇ ਫਿਰਦੇ ਹਾਂ। ਗੁਰੂ ਦਾ ਦਰ ਅਸੀਂ ਕੱਲ੍ਹ ਦੇ ਹੀ ਛੱਡ ਚੁੱਕੇ ਹਾਂ। ਅੱਜ ਕੱਲ੍ਹ ਸਾਧ ਸੰਗਤ ਜੀ, ਕਈ ਲੋਕ ਇਹ ਵੀ ਕਹਿੰਦੇ ਨੇ ਵੀ ਅਸੀਂ ਤਾਂ ਸਭ ਨੂੰ ਮੰਨਦੇ ਹਾਂ। ਕਮਾਲ ਦੀ ਗੱਲ ਆ, ਜਦ ਗੁਰੂ ਮਹਾਰਾਜ ਜੀ ਦਾ ਬਚਨ ਹੋ ਚੁੱਕਾ ਵੀ ਸਿੱਖੀ ਤੇ ਸਿੱਖੀ ਨਹੀਂ ਟਿਕਦੀ, ਤਾਂ ਇਹ ਗੱਲ ਅਸੀਂ ਕਿਵੇਂ ਕਹਿ ਦਿੰਨੇ ਆ? ਸੋ ਆਓ ਅਸੀਂ ਗੁਰਮੁਖ ਬਣੀਏ, ਗੁਰੂ ਮਹਾਰਾਜ ਜੀ ਦੇ ਲੜ ਲੱਗੀਏ, ਗੁਰੂ ਮਹਾਰਾਜ ਜੀ ਦੇ ਬਚਨ ਕਮਾਈਏ ਤੇ ਗੁਰੂ ਮਹਾਰਾਜ ਜੀ ਨੂੰ ਬੇਨਤੀ ਕਰਦੇ ਰਹੀਏ, ਮਹਾਰਾਜ ਜੀ ਜੇ ਕੁਝ ਦੇਣਾ ਤਾਂ ਭਾਈ ਮੰਝ ਜੀ ਵਰਗਾ ਸਿਦਕ ਦੇਵੋ, ਜੇ ਕੁਝ ਦੇਣਾ ਤਾਂ ਭਾਈ ਮੰਝ ਜੀ ਵਰਗਾ ਪਿਆਰ ਦੇਵੋ, ਜੇ ਕੁਝ ਦੇਣਾ ਤਾਂ ਭਾਈ ਮੰਝ ਜੀ ਵਰਗਾ ਭਰੋਸਾ ਦਿਓ। ਧੰਨ ਨੇ ਉਹ ਗੁਰਮੁਖ ਜਿਨ੍ਹਾਂ ਨੇ ਗੁਰੂ ਮਹਾਰਾਜ ਜੀ ਵਾਸਤੇ ਸਭ ਕੁਝ ਕੁਰਬਾਨ ਕੀਤਾ, ਤਾਂ ਵੀ ਕੋਈ ਸੀ ਤੱਕ ਨਹੀਂ ਮੂੰਹੋਂ ਕੀਤੀ। ਧੰਨ ਨੇ ਉਹਨਾਂ ਦੇ ਪਰਿਵਾਰ ਜਿਨ੍ਹਾਂ ਨੇ ਇਹਨਾਂ ਗੁਰਮੁਖਾਂ ਦਾ ਸਾਥ ਦਿੱਤਾ। ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।